ਹਾਂਜੀ ਸਨੈਪਚੈਟ ਵਾਲਿਓ, ਅੱਜ ਆਪਾਂ ਪਤਾ ਲੈਣਾ ਹੈ ਬੀਬੀ ਦਾ। ਬੀਬੀ ਮੂੰਹ ਲੁਕੋ ਕੇ ਕਾਹਤੋਂ ਬੈਠੀ ਆ? ਬੀਬੀ ਜੀ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਮੈਂ ਸੁਣਿਆ ਕਹਿੰਦੇ। ਕੀ ਚੱਕਰ ਬਣ ਗਿਆ ਕਹਿੰਦੇ?
ਦਿਖਾਉਣ ਜੋਗੇ ਨਹੀਂ ਰਹੇ।
ਓ ਮਾਈ ਗॉड, what happen ਹੋ ਗਿਆ ਬੀਬੀ ਜੀ ਤੁਹਾਡੇ ਨਾਲ? ਬੀਬੀ ਜੀ, ਇਹ ਕੀ ਚੱਕਰ ਬਣ ਗਿਆ ਬੀਬੀ? ਇਹ ਜਿਹੜੇ ਆਨਲਾਈਨ ਵੀਡੀਓ ਵੇਖ ਕੇ ਡਾਕਟਰੀਆਂ ਕਰਦੀਆਂ, ਇਹਨਾਂ ਤੋਂ ਦੂਰ ਰਹੋ। ਵੇਖਿਆ, ਆਪਣੇ ਇਲਾਜ ਵਧੀਆ ਹੁੰਦੇ ਨੇ।
ਚੱਲ ਮੈਂ ਤਾਂ ਪੰਪ ਦਿੱਤੇ ਦਿੱਤੇ, ਜਾਗੋ ਡਾਕਟਰ ਸਿਆਣਾ ਹੋਣਾ ਚਾਹੀਦਾ ਸੀ, ਉਹਨੂੰ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਸੀ। ਉਹ ਮੇਰੇ ਮਗਰ ਲੱਗਿਆ, ਉਹਨੇ ਮਾਰਿਆ ਬਲੇਡ, ਸਾਰਾ ਲਾਹ ਕੇ ਰੱਖਤਾ।
ਚਲੋ ਜੀ, ਔਖਾ ਆ ਗਿਆ ਗੁਰਦੀਪ ਦਾ। ਹੁਣ ਗੁਰਦੀਪ ਹੋਣੀ ਮੂੰਹ ਵਿਖਾਉਣ ਜੋਗੇ ਨਹੀਂ ਰਿਹਾ। ਇਹ ਵਿਆਹ 'ਚ ਕਿਵੇਂ ਚੱਲੂ ਨਹੀਂ ਕੰਮ?
Gugu ਰਾਤੀ ਸਾਨੂੰ ਫੈਂਟਰ ਮਾਰੇ, ਮੈਂ ਨਹੀਂ ਜਾਂਦੀ ਆਵਦੇ ਪੇਕੇ, ਤੁਸੀਂ ਘੁੰਮ ਲਓ ਜਿੱਧਰ ਮਰਜੀ ਇੱਧਰ ਮਰਜੀ। ਹੁਣ
ਆਪੇ ਮੈਨੂੰ ਛੱਡ ਕੇ 2 ਘੰਟੇ ਇਹ ਨਹੀਂ ਮੁੜੇਗੇ।
ਤੂੰ ਮੁੜੇ ਦਾ ਨਾਂ ਲੈ, ਮੈਂ ਫੋਨ ਲਾਈ ਜਾਣੀ, ਅੱਗੋਂ ਮੇਰਾ ਫੋਨ ਕੱਟੀ ਜਾਂਦੀ ਵੇਖ।
ਕੋਈ ਨਹੀਂ, ਫੋਨ ਤਾਂ ਮੇਰੇ ਪਿੱਛੇ ਪਿਆ ਸੀਗਾ। ਦੱਸ ਮੈਨੂੰ।
ਬੁਟੀਕ ਦਾ ਸੂਟ।
ਕੱਲ ਨੂੰ ਜਦੋਂ ਤੂੰ ਵਿਆਹ ਗਿਆ ਫੇਰ ਮੈਂ ਪੁੱਛੂੰਗੀ ਤੈਨੂੰ।
ਐਵੇਂ ਦੀਆਂ ਗੱਲਾਂ, ਖੁਸ਼ੀ ਦੀਆਂ ਗੱਲਾਂ ਨਹੀਂ ਕਰਨੀਆਂ, 400 ਵਾਰ ਕਿਹਾ ਮੈਂ।
ਤੇ ਕਰਨੀਆਂ ਪੈਂਦੀਆਂ।
ਕਰੋ ਫਿਰ, ਜ਼ਰੂਰ ਜ਼ਰੂਰ ਕਰੋ। ਹਨਾ?
ਜੇ ਤੂੰ ਪੁੱਛਦਾ ਤੇ ਫਿਰ ਕਰਨੀਆਂ ਪੈਂਦੀਆਂ।
ਵੈਰੀ
ਖਾਣ ਨੂੰ ਲਵੇੜ ਲਾ ਮੂੰਹ ਜਿੰਨਾ ਲਵੇੜਿਆ ਜਾਂਦਾ ਈ। ਦੱਬ ਕੇ ਖਾ ਲਓ, ਦੱਬ ਕੇ। ਮਾਮੇ ਦੇ ਹੁੰਦਿਆਂ ਪਰਵਾਹ ਨਾ ਕਰੋ, ਰੱਜ ਕੇ ਮਾਮੇ ਦੇ ਸਿਰ ਤੇ ਐਸ਼ਾਂ ਕਰੋ। ਆ ਰੋਜ਼ ਪਪੀਤੇ ਇੱਥੋਂ ਤੋੜ ਕੇ ਖਵਾ ਦਿਆ ਕਰਨੇ ਤੁਹਾਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬੀਬੀ ਦਾ ਬੀਬੀ ਮੂੰਹ ਲੁਕੋ ਕੇ ਕਾਹਤੋਂ ਬੈਠੀ ਆ? ਬੀਬੀ ਜੀ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਮੈਂ ਸੁਣਿਆ ਕਹਿੰਦੇ। ਕੀ ਚੱਕਰ ਬਣ ਗਿਆ ਕਹਿੰਦੇ?
ਦਿਖਾਉਣ ਜੋਗੇ ਨਹੀਂ ਰਹੇ।
ਓ ਮਾਈ ਗॉड, what happen ਹੋ ਗਿਆ ਬੀਬੀ ਜੀ ਤੁਹਾਡੇ ਨਾਲ? ਬੀਬੀ ਜੀ, ਇਹ ਕੀ ਚੱਕਰ ਬਣ ਗਿਆ ਬੀਬੀ ਜੀ?
ਉਹ ਭੈਣ ਨੇ ਪੰਪ ਦਿੱਤੇ।
ਕਿਹੜੀ ਭੈਣ ਨੇ?
ਉਹ ਜਿਹੜੀ ਸਾਹਮਣੇ ਬੈਠੀ।
ਉਹ ਤੇਰੀ ਨਿੱਕੀ ਭੈਣ ਨੇ?
ਉਹ ਕਹਿੰਦੇ ਆ ਨਾ, ਵੇਖਿਆ ਫਿਰ।
ਓ ਨਿੱਕੀ ਭੈਣ ਦੇ ਮਗਰ ਲੱਗ ਗਈ, ਨਿੱਕੀ ਭੈਣ ਦਾ ਟ੍ਰੀਟਮੈਂਟ ਮਹਿੰਗਾ ਪੈ ਗਿਆ ਹੈ।
ਨਾਲ ਹੀ ਪੰਪਾਂ ਨੇ ਉਹਨੂੰ ਵੀ ਸਵਾਦ ਦੇ ਤੇ।
ਉਹੀ ਤਾਂ ਗੱਲ ਆ।
ਉਹ ਆਪ ਹੋ ਗਏ।
ਉਹ ਮੰਮੀ, ਉਹ ਕਹਿੰਦੇ ਆ ਵੀ ਜਿਹੜੇ ਆਨਲਾਈਨ ਵਾਲੇ ਡਾਕਟਰ ਆ, ਇਹਨਾਂ ਤੋਂ ਬਚ ਕੇ ਹੀ ਰਹੋ। ਇਹ ਜਿਹੜੇ ਆਨਲਾਈਨ ਵੀਡੀਓ ਵੇਖ ਕੇ ਡਾਕਟਰੀਆਂ ਕਰਦੀਆਂ, ਇਹਨਾਂ ਤੋਂ ਦੂਰ ਰਹੋ। ਵੇਖਿਆ, ਆਪਣੇ ਇਲਾਜ ਵਧੀਆ ਹੁੰਦੇ ਨੇ।
ਚੱਲ ਮੈਂ ਤਾਂ ਪੰਪ ਦਿੱਤੇ ਦਿੱਤੇ, ਜਾਗੋ ਡਾਕਟਰ ਸਿਆਣਾ ਹੋਣਾ ਚਾਹੀਦਾ ਸੀ, ਉਹਨੂੰ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਸੀ। ਉਹ ਮੇਰੇ ਮਗਰ ਲੱਗਿਆ, ਉਹਨੇ ਮਾਰਿਆ ਬਲੇਡ, ਸਾਰਾ ਲਾਹ ਕੇ ਰੱਖਤਾ।
ਚਲੋ ਜੀ, ਔਖਾ ਆ ਗਿਆ ਗੁਰਦੀਪ ਦਾ। ਹੁਣ ਗੁਰਦੀਪ ਹੋਣੀ ਮੂੰਹ ਵਿਖਾਉਣ ਜੋਗੇ ਨਹੀਂ ਰਿਹਾ। ਇਹ ਵਿਆਹ 'ਚ ਕਿਵੇਂ ਚੱਲੂ ਨਹੀਂ ਕੰਮ?
ਰਹਿ ਗਿਆ ਛੱਡਦਾ ਕੱਲ ਦੀ ਐਡੀ ਔਖੀ ਮੂੰਹ ਸੁੱਜਾ।
ਹੈਂ? ਮੈਂ ਵਿਆਹ 'ਚ ਕਿਵੇਂ ਐ ਘੁੰਮੇਗੀ ਤੂੰ ਵਿਆਹ 'ਚ?
ਨਹੀਂ, ਉਹ ਕਹਿੰਦਾ ਠੀਕ ਹੋ ਗਿਆ।
ਹੈਂ?
ਡਾਕਟਰ ਨੇ ਬਲੇਡ ਨਾਲ ਲਾਇਆ।
ਓ ਟੈਨਸ਼ਨ ਪੈ ਗਈ। ਕਿਉਂ ਕਿਉਂ ਅੱਜ ਮਿਲਿਆ ਈ ਰਾਸ਼ਨ ਖੁੱਲਾ ਖਾਣ ਨੂੰ। ਲਵੇੜ ਲਾ ਮੂੰਹ ਜਿੰਨਾ ਲਵੇੜਿਆ ਜਾਂਦਾ ਈ। ਦੱਬ ਕੇ ਖਾ ਲਓ, ਦੱਬ ਕੇ। ਮਾਮੇ ਦੇ ਹੁੰਦਿਆਂ ਪਰਵਾਹ ਨਾ ਕਰੋ, ਰੱਜ ਕੇ ਮਾਮੇ ਦੇ ਸਿਰ ਤੇ ਐਸ਼ਾਂ ਕਰੋ। ਆ ਰੋਜ਼ ਪਪੀਤੇ ਇੱਥੋਂ ਤੋੜ ਕੇ ਖਵਾ ਦਿਆ ਕਰਨੇ ਤੁਹਾਨੂੰ। ਇੱਥੋਂ ਤੋੜ ਕੇ ਲਾਗੇ ਪਪੀਤੇ ਖਵਾ ਦਿਆ ਕਰਨੇ ਤੁਹਾਡੇ। ਟੈਨਸ਼ਨ ਕਾਹਦੇ ਲੈਨੇ ਤੁਸੀਂ?
ਵੇਖ Gugu, ਰਾਤੀ ਸਾਨੂੰ ਫੈਂਟਰ ਮਾਰੇ, ਮੈਂ ਨਹੀਂ ਜਾਂਦੀ ਆਦੇ ਪੇਕੇ, ਤੁਸੀਂ ਘੁੰਮ ਲਓ ਜਿੱਧਰ ਮਰਜੀ ਇੱਧਰ ਮਰਜੀ। ਹੁਣ ਉੱਥੇ ਮੁੜਨ ਦਾ ਨਾਂ ਲੈ ਕੇ ਤੂੰ ਮੁੜਨ ਦਾ ਨਾਂ ਲੈ, ਮੈਂ ਫੋਨ ਲਾਈ ਜਾਣੀ, ਅੱਗੋਂ ਮੇਰਾ ਫੋਨ ਕੱਟੀ ਜਾਂਦੀ ਵੇਖ।
ਆਪੇ ਮੈਨੂੰ ਛੱਡ ਕੇ 2 ਘੰਟੇ ਇਹ ਨਹੀਂ ਮੁੜੇਗੇ। ਕੋਈ ਨਹੀਂ, ਫੋਨ ਤਾਂ ਮੇਰੇ ਪਿੱਛੇ ਪਿਆ ਸੀਗਾ, ਫੋਨ ਤਾਂ ਮੇਰੇ ਪਿਛਲੇ ਪਾਸੇ ਪਿਆ ਸੀ।
ਮੈਂ ਇੰਨੇ ਫੋਨ ਲਾਏ ਸੀਗੇ ਹਾਲ। ਬੰਦੇ ਨੇ ਸੌ ਐਮਰਜੈਂਸੀ ਪੈਂਦੀ, ਘਰੇ ਗੱਲਾਂ ਕਰਨੀਆਂ ਹੁੰਦੀਆਂ। ਤੂੰ ਹਾਂ, ਤੂੰ ਫੋਨ ਹੀ ਨਹੀਂ ਚੱਕਿਆ ਮੇਰਾ।
ਐਮਰਜੈਂਸੀ ਪੈ ਗਈ, ਪੈ ਗਈ।
ਵੇਖ ਕਿਹਦਾ ਚਾ ਚੜਿਆ ਹੁਣ।
ਸੂਟ ਸੋਹਣਾ ਲੱਗਦਾ ਸੀ ਮੰਮੀ ਸਾਡੇ ਬੁਟੀਕ ਦਾ,
ਪੇਕਿਆਂ ਤੋਂ ਕਿਹੜੀ ਬੁੜੀ ਆਣ ਕੇ ਜਾ ਨਹੀਂ ਚੜਿਆ ਹੁੰਦਾ, ਦੱਸ ਮੈਨੂੰ।
ਬੁਟੀਕ ਦਾ ਸੂਟ ਕਿੰਨਾ ਸੋਹਣਾ।
ਕੱਲ ਨੂੰ ਜਦੋਂ ਤੂੰ ਵਿਆਹ ਗਿਆ ਫੇਰ ਮੈਂ ਪੁੱਛੂੰਗੀ ਤੈਨੂੰ।
ਐਵੇਂ ਦੀਆਂ ਗੱਲਾਂ, ਖੁਸ਼ੀ ਦੀਆਂ ਗੱਲਾਂ ਨਹੀਂ ਕਰਨੀਆਂ, 400 ਵਾਰ ਗਿਆ ਮੈਂ।
ਤੇ ਕਰਨੀਆਂ ਪੈਂਦੀਆਂ।
ਕਰੋ ਫਿਰ, ਜ਼ਰੂਰ ਜ਼ਰੂਰ ਕਰੋ, ਹਨਾ?
ਹਾਂ, ਤੇ ਜੇ ਤੂੰ ਪੁੱਛਦਾ ਤੇ ਫਿਰ ਕਰਨੀਆਂ ਪੈਂਦੀਆਂ।
ਵੈਰੀ ਗੁੱਡ। ਹੋਰ ਕੋਈ ਗੱਲਬਾਤ?
ਹੋਰ ਤੇਰੇ ਪੇਕੇ ਸਾਰੇ ਠੀਕ ਠਾਕ ਸੀ? ਸਾਰੇ ਵਧੀਆ ਸੀ?
ਵਧੀਆ, ਸਾਰੇ ਠੀਕ ਠਾਕ, ਵਧੀਆ।
ਇੰਜੋਏ ਕੀਤਾ ਤੂੰ Family function?
ਟੀਕਾ ਲਵਾ ਲਿਆ ਤੇ ਚੰਗੀ ਭਲੀ ਬੈਠੀ ਨੂੰ ਮੈਨੂੰ ਮਰੀਜ਼ ਬਣਾਤਾ।
ਪੱਟਦਾ ਮੋਗਾ ਜਾ।
ਹਾਂ, ਖੂਨ ਨਹੀਂ ਰੁਕਦਾ। ਇੰਨੀਆਂ ਗੋਲੀਆਂ ਫੜਾਤੀਆਂ।
ਟੀਕਾ ਵੀ ਲਾਤਾ।
ਉਹ ਲੈ ਗਿਆ ਈ ਸਾਰੇ ਹੀ।
ਇਹਨੇ ਮਿੱਧ ਦੇਣੇ ਸੀ ਸਾਰੇ।
ਉਹ ਲੈ ਲਾਲਾ ਲਾਲਾ ਕਰਾ ਦੀ।
ਬਣ ਗਈ ਵੀਡੀਓ ਵੀ। ਤੋੜਤਾ।
ਐ ਠੀਕ ਆ, ਠੀਕ ਆ, ਤੋੜ ਤੋੜ ਕੇ। ਐ ਸਪੀਕਰ ਐਡੇ ਐਡੇ ਲਵਾ ਲੈਂਦੇ ਆ, ਐਡੇ ਐਡੇ ਸਪੀਕਰ, ਐਡੇ ਐਡੇ ਸਪੀਕਰ ਲਵਾ ਲੈਂਦੇ ਆ ਤੇ ਏਦਾਂ ਹੈ ਨਹੀਂ ਮਗਰ। ਐਡੇ ਐਡੇ ਸਪੀਕਰ ਲਵਾ ਲੈਂਦੇ ਆ, ਐਡੇ ਐਡੇ ਸਪੀਕਰ ਲਵਾ ਲੈਂਦੇ ਆ, ਉਹਨੂੰ ਲੈ ਜਾਈ ਆ ਸਾਰੇ ਹੀ।
ਆਹ ਤਾਂ ਯਾਰ ਤੇਰਾ ਨੁਕਸਾਨ ਵਾਕਿਆ 4-500 ਦਾ।
ਓ ਸਹਾਰਾ ਹੀ, ਤੂੰ ਰਾਤ ਨੂੰ ਕਿਵੇਂ ਘਰੇ ਜਾਊਂਗਾ?
ਨਹੀਂ, ਲਹਿਰ ਤਾਂ ਜਾਗ ਪੈਣੀ।
ਹੈ?
ਲਹਿਰ ਤਾਂ ਜਾਗੂਗੀ।
ਡੈਰ ਤਾਂ ਤੂੰ ਜਗਾ ਹੀ ਦੇਣੀ ਐ।
ਹੁਣ ਉਹ ਲਹਿਰ ਜੀ ਵੀ ਆ ਗਿਆ ਸਾਰਾ।
ਲੈਟ ਤਾਂ ਜਾਊਗੀ, ਟਾਪਾ ਸਾਰਾ ਕਰਾਉਣਾ ਪੈਣਾ ਦੁਬਾਰਾ, ਉਹ ਲਵਾਉਣਾ ਪੈਣਾ।
ਆਹ ਤਾਂ ਯਾਰ ਆ ਵੀ ਸੇ
ਟਾਪਾ ਤਾਂ ਲਵਾਉਣਾ ਪੈਣਾ ਨਾ
ਹਾਂ।
ਤੇਰਾ ਜ਼ਿਆਦਾ ਦਿਮਾਗ।
ਮੈਨੂੰ।
ਹੁਣ
ਬਾਸਮਤੀ ਛਡਾਉਣੀ ਆ।
ਇਹ ਲੱਕੜਾਂ ਨੇ, ਲੱਕੜਾਂ ਵਾਲਿਆਂ ਨੇ
ਸ਼ੌਕ ਥੋੜਾ ਨਹੀਂ। ਹਾਂ ਭਰਾਵਾ, ਬਾਸਮਤੀ ਵੀ ਛੱਡਦੇ ਆ, ਮਗਰ ਜਾ ਕੇ ਕਦੀ ਗਿਆ ਹੋਵੇ ਤਾਂ ਹੀ ਕਰੀ ਦੀ ਬਾਸਮਤੀ ਛਡਾਈ ਹੋਵੇ।
ਪਤੀ ਦੇ ਗੱਟਾ ਦੇ ਉਹ ਨਾ ਹੋਵੇ ਪੋਲੇ ਜੇ ਡੋਰਾਂ ਲੈ ਕੇ ਤੇ ਪਤੰਗ ਉਡਾਉਂਦਾ ਹੋਵੇ ਕਾਕੇ ਹੋਣੀ।
ਨਹੀਂ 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 ਨਹੀਂ, ਇਹ ਕੰਮ ਨਹੀਂ ਆਪਾਂ ਪਤੰਗ ਕਦੋਂ ਉਡਾਈਦੇ ਆ?
ਇਹ ਕੰਮ ਨਹੀਂ ਕਰਨਾ। ਨਾਲੇ ਸਾਨੂੰ ਬਈ ਸਾਬੀ ਤੋਂ ਡਰ ਬਹੁਤ ਲੱਗਦਾ, ਅਗਲੇ ਨੇ ਸਾਡੇ ਕੋਲ ਆ ਜਾਣਾ ਬਈ, ਆਹ ਕੰਮ ਨਹੀਂ ਚੱਲਣੇ। ਜਾ ਮੇਰਾ ਵੀਰ ਰੱਖਿਆ ਛੇਤੀ।
ਨਹੀਂ ਨਹੀਂ।
ਨਾਲੇ ਉਹਨਾਂ ਦੇ ਅੱਗੇ ਗੱਡੀ ਤੇ ਗੱਡੀ ਲਾਤੀ, ਉਹਨਾਂ ਨੇ ਗੱਡੀ ਕੱਢਣੀ ਆ। ਵੀਰੋ, ਬੜੇ ਦੁੱਖ ਨਾਲ ਦੱਸਿਆ ਜਾਂਦਿਆ ਕਿ ਕਾਕਾ ਜੀ ਸਾਡੇ ਜਗਜੀਤ ਸਿੰਘ ਵੀਰ ਜੀ ਦੀ ਆਈਡੀ ਸਨੈਪਚੈਟ ਉੱਡ ਚੁੱਕੀ ਹੈ।
ਤੇ ਐੜਾ ਤੋਂ ਪਹਿਲਾਂ ਹੀ।
ਭਾਜੀ, ਇਹ ਘਟਨਾ ਕਦੋਂ ਵਾਪਰੀ ਤੁਹਾਡੇ ਨਾਲ?
ਕੱਲ੍ਹ ਰਾਤ ਦੇ 10 ਵੱਜ ਕੇ ਤੇ 10 ਮਿੰਟ ਤੇ ਵਾਪਰੀ।
ਇੱਥੇ ਫਿਰ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਾ?
ਲੱਗਾ ਕੁਛ ਨਹੀਂ, ਬਸ ਦਿਲ ਦੀ ਹਾਰਟ ਬੀਟ ਤੇਜ਼।
ਤੁਹਾਨੂੰ ਐ ਨਹੀਂ ਲੱਗਾ ਕਿ ਤੁਹਾਡੀ ਤਾਂ ਦੁਨੀਆ ਹੀ ਖਤਮ ਹੋ ਚੁੱਕੀ ਆ, ਤੁਹਾਡੇ ਲਈ ਸੰਸਾਰ ਉੱਜੜ ਚੁੱਕਿਆ ਏ, ਬਸ ਹੁਣ ਇਹ ਤੋਂ ਬਾਅਦ ਸਾਡਾ ਕੁਝ ਵੀ ਨਹੀਂ ਰਹਿ ਗਿਆ ਦੁਨੀਆ ਦੇ ਉੱਤੇ ਹੈ?
ਦੁਨੀਆ ਫੋਨ ਚਲਾਉਣ ਦਾ ਮੋਟਿਵ ਹੀ ਨਹੀਂ ਰਿਹਾ ਕੋਈ ਯਾਰ।
ਮੋਟਿਵ ਹੀ ਨਹੀਂ ਰਿਹਾ ਫੋਨ ਚਲਾਉਣ ਦਾ।
ਬਸ ਹੁਣ ਰਾਤ ਦਾ ਜੇਬ 'ਚ ਹੀ ਆ ਬਸ।
ਕੁੱਲ ਮਿਲਾ ਕੇ ਵੇਖੋ ਤੁਸੀਂ, ਬੰਦੇ ਡਿਪਰੈਸ਼ਨ ਜਾਣ ਦੇ ਵਿੱਚ ਹੋ ਚੁੱਕੇ ਨੇ। ਤੇ ਪਲੀਜ਼ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ ਹੈ ਭਾਈ, ਇਹਨੂੰ ਨਵੀਂ ਆਈਡੀ ਨੂੰ ਫੋਲੋ ਕਰ ਲਿਓ। ਜੇ ਕੋਈ ਇਹਦੇ ਨਾਲ ਦੁੱਖ ਦਰਦ ਤਕਲੀਫ, ਮਾੜਾ ਜਿਹਾ ਇਹਦਾ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਹੋ ਤਾਂ ਨਵੀਂ ਆਈਡੀ ਤੇ ਜਾ ਕੇ ਇਹਨੂੰ ਮੈਸੇਜ ਕਰ ਲਿਓ ਤੇ ਵਿਚਾਰੇ ਨੂੰ ਹੌਸਲਾ ਦਿਓ ਕਿ ਚੱਲ ਕੋਈ ਗੱਲ ਨਹੀਂ ਭਾ, ਆਈਡੀਆਂ ਵੱਡੇ ਵੱਡੇ ਦੇਸ਼ਾਂ 'ਚ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ।
ਇਹ ਗਲਤ ਜਿਹੇ ਲੱਗਦੇ ਮੈਨੂੰ ਦੋਵੇਂ। ਆ ਵੇ, ਉਹ ਦੂਰ ਹੋ ਗਈ। ਬਾਹਲੀ ਛੇਤੀ ਅੱਡ ਹੋਏ ਜੇ। ਬਹੁਤ ਮੋਹ ਪਿਆਰ ਆ, ਪਿਆਰ ਹੀ ਆ ਇਹਨਾਂ ਦਾ। ਕਹਿੰਦੇ ਮੁੰਡੇ ਦਾ ਨਾਂ ਟੋਕਾ, ਇਹ ਰੱਖਿਆ ਕਿ ਨਹੀਂ ਨਾ? ਇਹ ਕੀ ਕਹਿਣਾ ਚਾਹੇਗਾ ਇਹਨਾਂ ਬਾਰੇ? ਤੂੰ ਕੀ ਕਹਿਣਾ ਚਾਹੇਗਾ ਇਹਨਾਂ ਬਾਰੇ? ਵਿਹਲੇ ਹੀ ਆ। ਆਹ ਕਹਿੰਦਾ ਵਿਹਲੇ ਹੀ ਆ।
ਵੀ ਐ ਮੋਲਡਿੰਗ ਦਾ ਕੰਮ ਖਿੱਚੀ ਆਉਂਦੇ ਬੰਦੇ, ਇਧਰੋਂ ਦਿਖਦੇ ਨਹੀਂ, ਇਧਰੋਂ ਦਿਖਦੇ ਆ। ਇਧਰਲੇ ਪਾਸੇ ਲੱਗ ਗਏ, ਬਾਹਰਲੇ ਪਾਸੇ ਕੋਠੀ ਦੇ, ਕਿਉਂਕਿ ਦੱਬੀ ਆਉਂਦੇ ਕੰਮ।
ਦੱਸੋ, ਅਸੀਂ ਤਾਂ ਸਾਨੂੰ ਤਾਂ ਠੀਕ ਹੀ ਲੱਗਦਾ ਤੇ ਬਸ ਫਿਰ ਤੁਸੀਂ ਕਲਾਕਾਰੀ ਕੀਤੀ ਆ ਤੇ ਤੁਹਾਡੇ ਸਿਰ ਤੇ ਆ, ਜਿਵੇਂ ਦੀ ਕਲਾਕਾਰੀ ਕਰਦੇ ਨਹੀਂ ਤੁਸੀਂ। ਕਰਦੇ ਕਰਦੇ ਅੱਜ ਕੇ ਧੌਣ ਆਕੜ ਗਈ ਤੇ
ਮਤਲਬ 100 ਚੋਂ ਹੁਣ ਇਹਨੂੰ ਆਪਾਂ 50% ਕਹਿ ਸਕਦੇ ਉਤਲੀ ਕੰਧ ਨਿਕਲ ਗਈ ਆ, ਕਿਉਂਕਿ ਥੱਲੇ ਟਾਈਮ ਘੱਟ ਲੱਗਣਾ, ਉੱਤੇ ਮੋਲਡਿੰਗ ਬਹੁਤ ਸੀ।
ਕਿਉਂ? ਆਹੋ ਆ ਮੇਨ ਕਾਰੀਗਰ ਉੱਤੇ। ਇਹ ਚਮਚੇ ਕੰਡੇ ਵੀ ਚੱਕੀ ਫਿਰਦਾ ਹੈ।
ਇਹ ਨਿੱਕੇ ਨਿੱਕੇ ਲੱਗਣੀਆਂ ਧਾਰਾਂ ਇਹਦੇ ਨਾਲ ਬਣਨੀਆਂ।
ਹੈ ਲੈ ਵੀ।
ਹਾਂਜੀ। ਵਧੀਆ ਵਧੀਆ।
ਕਿਉਂ ਸੰਦ ਵੇਲੇ ਸਾਰੇ ਹੀ ਆ।
ਆਇਆ ਤਸੂਲ ਵਾਂਗੂ ਹੀ।
ਨਿੱਕੀਆਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।